ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਗੁਰੂ ਯਾਦਵਿੰਦਰ ਸਿੰਘ ਹੈ ਜੀ।
ਯਾਦਵਿੰਦਰ ਜੀ, ਇਹ ਕਿੱਦਾਂ ਮਨ ਦੇ ਵਿੱਚ ਆਇਆ ਕਿ ਇਹ ਟੈਲੈਂਟ ਜਿਹੜਾ ਲੋਕਾਂ ਦਾ ਟੈਲੈਂਟ ਹੈ, ਤੁਸੀਂ ਦੂਰ ਦੂਰ ਤੱਕ ਪਹੁੰਚਾਉਣਾ ਹੈ, ਕਿੱਦਾਂ ਮਨ ਦੇ ਵਿੱਚ ਇਹ ਉਪਰਾਲਾ ਆਇਆ ਤੁਹਾਡੇ?
ਦੇਖੋ, ਮੇਰੀ ਸਟਾਰਟਿੰਗ ਤੋਂ ਇਹੀ ਅਪਰੋਚ ਰਹੀ ਹੈ ਕਿ ਜਿਸ ਵੀ ਬੱਚੇ ਵਿੱਚ ਕੋਈ ਸਕਿੱਲ ਆ, ਟੈਲੈਂਟ ਆ, ਉਹਨੂੰ ਪ੍ਰਮੋਟ ਕੀਤਾ ਜਾਏ, ਉਹਨੂੰ ਫਰੰਟ ਤੇ ਲੈ ਕੇ ਆਇਆ ਜਾਏ, ਕਿਉਂਕਿ ਬਹੁਤ ਸਾਰੇ ਬੱਚੇ ਖੱਜਲ ਖਰਾਬ ਹੋ ਰਹੇ ਜਿਨ੍ਹਾਂ 'ਚ ਸਕਿੱਲ ਆ, ਟੈਲੈਂਟ, ਬਟ ਉਹਨਾਂ ਨੂੰ ਕੋਈ ਇਹੋ ਜਿਹਾ ਪਲੇਟਫਾਰਮ ਹੀ ਨਹੀਂ ਮਿਲਦਾ ਜਿੱਥੇ ਉਹ ਪਰਫੋਰਮ ਕਰ ਸਕਣ ਤੇ ਅੱਗੇ ਵਧ ਸਕਣ। ਸੋ ਬੇਸਿਕਲੀ ਉਹੀ ਚੀਜ਼ ਨੂੰ ਆਪਾਂ ਪ੍ਰਮੋਟ ਕਰ ਰਹੇ ਹਾਂ।
ਸੋ ਕਿੰਨੇ ਕੁ ਬੱਚੇ ਇੱਥੇ ਪਹੁੰਚ ਰਹੇ ਆ ਜੀ? ਖੁੱਲਾ ਅਖਾੜਾ ਲਾ ਦਿੱਤਾ ਗਿਆ, ਬਾਗੀ ਪੁੱਤ ਸ਼ਿੰਦੇ ਦਾ ਵੀ ਪਹੁੰਚ ਰਿਹਾ, ਹੋਰ ਕਿਹੜੇ ਕਿਹੜੇ ਇੱਥੇ ਸੈਲੀਬ੍ਰੇਸ਼ਨ ਜਾਂ ਹਾਸਿਆਂ ਦੀ ਪਟਾਰੀਆਂ ਵਾਲੇ ਇੱਥੇ ਪਹੁੰਚ ਰਹੇ ਨੇ?
ਜੀ, ਇਹਦੇ ਵਿੱਚ ਬਹੁਤ ਸਾਰੇ ਕਾਲਜ, ਯੂਨੀਵਰਸਿਟੀਆਂ, ਖਾਲਸਾ ਕਾਲਜ ਹੋ ਗਿਆ ਕਾਲਜ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਆਪਣੇ ਬਟਾਲੇ ਦੇ ਜਿੰਨੇ ਵੀ ਕਾਲਜ ਨੇ, ਕਾਫੀ ਲਿਸਟ ਲੰਬੀ ਹੈ। ਸੋ ਬਹੁਤ ਸਾਰੇ ਕਾਲਜ ਦੇ ਬੱਚੇ, ਉਹਨਾਂ ਦਾ ਅਲੱਗ-ਅਲੱਗ ਪਰਫਾਰਮੈਂਸ, ਲਾਈਕ ਗਿੱਧਾ, ਭੰਗੜਾ, ਡਾਂਸ, ਉਹ ਸਾਰੀ ਪਰਫਾਰਮੈਂਸ ਉਹ ਆਪਣੀ ਪਰਫਾਰਮ ਕਰਨਗੇ ਅਤੇ ਉਹਨਾਂ ਨੂੰ ਜੱਜ ਕਰਨ ਲਈ ਸਪੈਸ਼ਲ ਜੱਜਿਸ ਵੀ ਅਲੱਗ-ਅਲੱਗ ਦੇ ਹੈਗੇ ਨੇ, ਲਾਈਕ ਗਿੱਧੇ ਵਾਲਾ ਅਲੱਗ ਨੇ, ਸਿੰਗਿੰਗ ਵਾਲੇ ਅਲੱਗ ਨੇ। ਸੋ ਜੱਜਿਸ ਵੀ ਨਾਲ ਹੀ ਪਹੁੰਚ ਰਹੇ ਨੇ।
ਸੋ ਇਹਦੇ ਵਿੱਚ ਉਮਰ ਦਾ ਤਾਂ ਨਹੀਂ ਕੋਈ ਹੈਗਾ ਕਿ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਬੱਚੇ ਆਣੇ ਨੇ? ਇਹ ਖੁੱਲਾ ਹੀ ਹੈ ਕੰਮ?
ਨਹੀਂ ਸਰ, ਕਾਲਜ ਲੈਵਲ ਤੇ ਆ, ਸੋ ਸਾਰੇ ਮੈਚੁਰ ਸਟੂਡੈਂਟ ਹੀ ਹੋਣਗੇ। ਸੋ ਸਾਡਾ ਪ੍ਰੋਗਰਾਮ ਜਿਹੜਾ ਕਾਲਜ ਯੂਨੀਵਰਸਿਟੀ ਲੈਵਲ ਤੇ ਆ, ਮਤਲਬ ਕੋਈ 10th standard ਦਾ, ਕੋਈ 12th standard ਵਾਲਾ ਉਹ ਨਹੀਂ ਹੈਗਾ, ਸਾਰੇ ਆਫਟਰ ਪਲੱਸ 2 ਵਾਲੇ ਸਟੂਡੈਂਟ ਹੀ ਇਹਦੇ ਵਿੱਚ ਪਰਫਾਰਮ ਕਰਨਗੇ।
ਜਿਹੜੇ ਬੱਚੇ ਫਿਰ ਇਹਦੇ ਵਿੱਚ ਭਾਗ ਲੈਣਗੇ, ਜਿਹੜੇ ਜਿੱਤਣਗੇ, ਜੇਤੂ ਰਹਿਣਗੇ, ਉਹਨਾਂ ਨੂੰ ਫਿਰ ਕਿੱਦਾਂ ਦਾ ਤੁਹਾਡੇ ਵੱਲੋਂ ਪਿਆਰ ਦਿੱਤਾ ਜਾਏਗਾ ਤਾਂ ਕਿੰਨੀ ਕੁ ਸਪੋਰਟ ਕੀਤੀ ਜਾਏਗੀ ਉਹਨਾਂ ਨੂੰ?
ਦੇਖੋ, ਉਹਦੇ ਵਿੱਚ ਉਹਨਾਂ ਨੂੰ ਸਪੈਸ਼ਲ ਜੋ ਵੀ ਸਾਡੀ ਕੰਪਨੀ ਵੱਲੋਂ ਮੇਰੀ ਟੀਮ ਨੇ ਡਿਸਾਈਡ ਕੀਤਾ ਹੋਊਗਾ, ਆਪਾਂ ਉਹਨਾਂ ਨੂੰ ਜ਼ਰੂਰ ਕਰਾਂਗੇ ਉਹਦੇ ਲਈ। ਪਲੱਸ ਸਾਡੀ ਕਾਫੀ ਵੀਡੀਓ ਡਾਇਰੈਕਟਰ ਵੀ ਇਸ ਦੇ ਵਿੱਚ ਆ ਰਹੇ ਨੇ। ਇਸ ਫੰਕਸ਼ਨ ਦੇ ਵਿੱਚ ਹੋ ਸਕਦਾ ਇੱਕ ਸਕਿੱਲ ਵਾਲੇ ਨੂੰ ਕੋਈ ਵਧੀਆ ਪਲੇਟਫਾਰਮ ਮਿਲੇ, ਅੱਗੇ ਉਹਨਾਂ ਦਾ ਫਿਊਚਰ ਹੋਰ ਵੀ ਬ੍ਰਾਈਟ ਹੋ ਸਕੇ, ਉਹ ਡਾਇਰੈਕਟਰ ਵੀ ਉਹਨਾਂ ਨੂੰ ਬੱਚਿਆਂ ਨੂੰ ਸਿਲੈਕਟ ਕਰ ਸਕਦੇ ਨੇ।
ਸੋ ਕਹਿਣ ਦਾ ਮਤਲਬ ਕਿ ਉਪਰਾਲਾ ਕੀਤਾ ਹੈ ਕਿ ਬੱਚਾ ਕਿਤੇ ਨਾ ਕਿਤੇ ਪਹੁੰਚ ਜਾਏਗਾ। ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਤੇ ਜੇ ਉਹ ਸਿਲੈਕਟ ਹੋ ਜਾਣਗੇ, ਕਿਤੇ ਨਾ ਕਿਤੇ ਆਪਣਾ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਗੇ ਤੇ ਕਿਤੇ ਨਾ ਕਿਤੇ ਤੁਹਾਨੂੰ ਵੀ ਜਿਹੜਾ ਹੈ ਅਸੀਸਾਂ ਦੇਣਗੇ।
ਜੀ ਬਿਲਕੁਲ ਜੀ, ਬਿਲਕੁਲ ਸਰ। ਸੋ ਆਪਾਂ ਇਹੀ ਕਿ ਕਿਸੇ ਦਾ ਹੀਲਾ ਵਸੀਲਾ ਕਰਕੇ ਮਤਲਬ ਅੱਗੇ ਇਹਨੂੰ ਫਰੰਟ ਤੇ ਲੈ ਕੇ ਆਈਏ, ਜਿਹਦੇ 'ਚ ਸਕਿੱਲ ਆ, ਜਿਹੜਾ ਹਿਡਨ ਟੈਲੈਂਟ ਆ। ਇਸ ਪ੍ਰੋਗਰਾਮ ਦਾ ਨਾਮ ਹੀ ਆਪਾਂ ਵੀਡੀਓ 'ਚ ਵੀ ਕਿਹਾ ਵੀ ਜਿੱਥੇ ਹਿਡਨ ਟੈਲੈਂਟ ਆ, ਉਹਨਾਂ ਨੂੰ ਅੱਜ ਤੱਕ ਮੌਕਾ ਹੀ ਨਹੀਂ ਮਿਲਿਆ। ਸੋ ਮੌਕਾ ਦੇ ਰਹੇ ਹਾਂ, ਮੌਕੇ ਦਾ ਬੈਨੀਫਿਟ ਉਹ ਬੱਚਾ ਲੈ ਸਕਦਾ ਜੀ।
ਸੋ ਇੱਕ ਲਾਸਟ ਸਵਾਲ ਹੈ, ਤੁਸੀਂ ਉਪਰਾਲਾ ਕੀਤਾ, ਕਿਤੇ ਨਾ ਕਿਤੇ ਤੁਹਾਡੇ 'ਚ ਵੀ ਕੋਈ ਟੈਲੈਂਟ ਹੋਏਗਾ ਕਿ ਤੁਸੀਂ ਲੋਕਾਂ ਦਾ ਟੈਲੈਂਟ ਜਿਹੜਾ ਬਾਹਰ ਲਿਆਉਣਾ ਚਾਹੁੰਦੇ ਹੋ ਕਿ ਕਿਤੇ ਨਾ ਕਿਤੇ ਦੱਬਿਆ ਜਾਂਦਾ ਹੋਏਗਾ।
ਜੀ, ਜੀ।
ਤੁਸੀਂ ਵੀ ਇਹ ਉਪਰਾਲਾ ਕੀਤਾ, ਮਨ ਦੇ ਵਿੱਚ ਕੋਈ ਏਦਾਂ ਦੀ ਕੋਈ ਗੱਲ ਦੱਸੋ ਕਿ ਵਾਕਈ ਤੁਸੀਂ ਲੋਕਾਂ ਦਾ ਟੈਲੈਂਟ ਜਿਹੜਾ ਬੱਚਿਆਂ ਦਾ ਅੱਗੇ ਲਿਆਉਣਾ ਚਾਹੁੰਦੇ ਹੋ।
ਦੇਖੋ, ਜੇ ਆਪਣੀ ਗੱਲ ਕਰੀਏ, ਆਪਾਂ ਇੱਥੇ ਤੱਕ ਆਏ ਹਾਂ ਆਪਣੀ ਮਿਹਨਤ, ਆਪਣਾ ਹਾਰਡ ਵਰਕ ਕਰਕੇ ਇੱਥੇ ਤੱਕ ਆਏ ਹਾਂ, ਕਾਫੀ ਸਟਰਗਲ ਕਰਕੇ ਇਸ ਲੈਵਲ ਨੂੰ ਅਚੀਵ ਕੀਤਾ। ਸੋ ਜਿਸ ਨੇ ਖੁਦ ਆਪ ਇੰਨੀ ਸਟਰਗਲ ਕੀਤੀ ਹੋਵੇ, ਉਹ ਹਮੇਸ਼ਾ ਉਸ ਨੂੰ ਹੁੰਦਾ ਕਿ ਪੋਜ਼ੀਟਿਵਿਟੀ ਨਾਲ ਕੋਈ ਨਵੀਂ ਤੋਂ ਨਵੀਂ ਚੀਜ਼ ਬੱਚਿਆਂ 'ਤੇ ਇੰਪਲੀਮੈਂਟ ਕੀਤੀ ਜਾਵੇ। ਸੋ ਕਾਫੀ ਸਟਰਗਲ ਤੋਂ ਬਾਅਦ ਇਸ ਲੈਵਲ ਤੱਕ ਮੈਂ ਆਇਆ। ਸੋ ਮੈਂ ਚਾਹੁੰਦਾ ਹਰ ਇੱਕ ਬੱਚਾ ਅੱਗੇ ਆਵੇ ਜਿਹੜਾ ਬਹੁਤ ਮਿਹਨਤੀ ਆ, ਲਾਈਫ 'ਚ ਅੱਗੇ ਜਾਣਾ ਚਾਹੁੰਦਾ ਹੈ।
ਸੋ ਇੱਕ ਸਵਾਲ ਹੋਰ ਹੈ ਜੀ, ਮੈਂ ਦੇਖਦਾ ਪਿਆ ਬੜੀਆਂ ਫੋਟੋਆਂ ਲੱਗੀਆਂ ਨੇ ਪਰਿਵਾਰ ਸਮੇਤ ਜਿਨ੍ਹਾਂ ਦੇ ਵੀਜ਼ੇ ਆਏ ਹੋਏ ਨੇ। ਮੈਂ ਖੁਦ ਹੈਰਾਨ ਆ ਕਿ ਵਾਕਈ ਇੱਕ ਨੰਬਰ ਦੇ ਵਿੱਚ ਜਿਹੜੇ ਵੀਜ਼ੇ ਆਏ ਨੇ ਤੇ ਲੋਕ ਵੀ ਕਿਤੇ ਨਾ ਕਿਤੇ ਖੁਸ਼ ਹੋ ਕੇ ਜਾਂਦੇ ਨੇ, ਆਪਣੇ ਬੱਚੇ ਜਿਹੜੇ ਬਾਹਰ ਭੇਜਦੇ ਨੇ ਉਹ ਵੀ ਖੁਸ਼ ਹੋ ਕੇ। ਕਾਫੀ ਵੀਜ਼ੇ ਆਏ ਨੇ ਤੇ ਕੀ ਕਹਿਣਾ ਚਾਹੁੰਦੇ ਹੋ?
ਜੀ, ਤੁਸੀਂ ਫਰੇਮ ਚੈੱਕ ਕਰ ਸਕਦੇ, ਕੋਈ ਵੀ ਸਿੰਗਲ ਸਟੂਡੈਂਟ ਇਹਦੇ ਵਿੱਚ ਨਹੀਂ ਹੈਗਾ ਕਿ ਇਕੱਲਾ ਸਟੂਡੈਂਟ ਹੀ ਮੇਰੇ ਕੋਲ ਵੀਜ਼ਾ ਲੈ ਕੇ ਗਿਆ ਹੋਵੇ। ਮਤਲਬ ਮੇਰਾ ਪਰਿਵਾਰ ਆ ਜੀ ਸਾਰਾ। ਮਤਲਬ ਮੈਂ ਕਦੀ ਵੀ ਏਜੰਟ ਬਣ ਕੇ ਨਹੀਂ ਕੰਮ ਕੀਤਾ, ਮੈਂ ਹਮੇਸ਼ਾ ਇੱਕ ਫੈਮਿਲੀ ਦੀ ਤਰ੍ਹਾਂ ਹੀ ਸਾਰਿਆਂ ਨੂੰ ਡੀਲ ਕਰਦਾ। ਸੋ ਇੱਧਰ ਫਰੇਮ ਚੈੱਕ ਕਰ ਲਓ, ਇੱਧਰ ਵੀਜ਼ੇ ਚੈੱਕ ਕਰ ਲਓ, ਤੁਹਾਨੂੰ ਹਰ ਜਗ੍ਹਾ ਪੂਰਾ ਪਰਿਵਾਰ ਹੀ ਮਿਲੂਗਾ। ਸੋ ਸਾਰਿਆਂ ਨੂੰ ਮੈਨੂੰ ਬਹੁਤ ਪਿਆਰ ਮਿਲਦਾ ਜੀ ਤੇ ਰੱਬ ਅੱਗੇ ਅਰਦਾਸ ਹੈ ਜੀ, ਇੱਦਾਂ ਹੀ ਪਿਆਰ ਮਿਲਦਾ ਰਹੇ।
ਸੋ ਕੀ ਕਹਿਣਾ ਚਾਹੁੰਦੇ ਜਿਹੜੇ ਦਰਸ਼ਕ ਦੇਖਦੇ ਨੇ? ਬੜਾ ਪਿਆਰ ਮਿਲਦਾ ਪਿਆ, ਦੇਖਦਾ ਪਿਆ ਫਰੇਮ ਸਾਰੇ ਭਰੇ ਪਏ ਆ, ਤੇ ਅੱਗੇ ਵੀ ਪ੍ਰਮਾਤਮਾ ਕਿਰਪਾ ਕਰੇ ਐਦਾਂ ਹੀ ਇੱਕ ਨੰਬਰ ਦੇ ਵਿੱਚ ਤੁਹਾਡਾ ਜਿਹੜਾ ਕੰਮ ਕਾਰੋਬਾਰ ਚੱਲੇ, ਕਿਉਂਕਿ ਜੇ ਪ੍ਰਮਾਤਮਾ ਨੂੰ ਮੰਨੋ ਤੇ ਪ੍ਰਮਾਤਮਾ ਦੀ ਕਿਤੇ ਨਾ ਕਿਤੇ ਕਿਰਪਾ ਵੀ ਹੁੰਦੀ। ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਨੇ ਜਿਹੜੇ ਤੁਹਾਨੂੰ ਅਕਸਰ ਸੋਸ਼ਲ ਮੀਡੀਆ ਤੇ ਵੇਖਦੇ ਰਹਿੰਦੇ ਨੇ ਤੇ ਨਾਲ ਦੀ ਨਾਲ ਉਹ ਆਂਦੇ ਵੀ ਨੇ ਤੁਹਾਡੇ ਕੋਲ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੂੰਗਾ ਕਿ ਟੈਕ ਇਨ ਆ ਕੇ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਰਾਡ, ਕੋਈ ਧੋਖਾਧੜੀ, ਕੋਈ ਪੈਸੇ ਮਰਨ ਵਾਲੀ ਕੋਈ ਵੀ ਚੀਜ਼ ਇੱਥੇ ਇੱਦਾਂ ਦਾ ਕੁਛ ਨਹੀਂ ਹੈਗਾ। ਤੁਸੀਂ ਇੱਥੇ ਅੱਖਾਂ ਬੰਦ ਕਰਕੇ, ਵਿਸ਼ਵਾਸ ਕਰਕੇ ਸਾਡੇ ਤੋਂ ਆਪਣੀ ਕਿਸੇ ਵੀ ਤਰ੍ਹਾਂ ਦੀ ਫਾਈਲਿੰਗ ਕਰਵਾ ਸਕਦੇ ਹੋ, ਜਿਸ ਚੀਜ਼ ਨੂੰ ਆਪਾਂ ਪ੍ਰਮੋਟ ਕਰਦੇ ਹਾਂ, ਸਟੱਡੀ ਵੀਜ਼ਾ, ਟੂਰਿਸਟ ਵੀਜ਼ਾ ਨੂੰ। ਸੋ ਕੋਈ ਵੀ ਫਰਾਡ ਜਾਂ ਕਿਸੇ ਨਾਲ ਠੱਗੀ ਵਾਲਾ ਕੋਈ ਇੱਥੇ ਨਹੀਂ ਹੋਊਗਾ। ਤੇ ਮੇਰਾ ਵਾਅਦਾ ਕਿ ਆਪਾਂ 2 ਤੋਂ 3 ਸਾਲ ਦੇ ਵਿੱਚ ਜਿੰਨੇ ਵੀ ਇੰਡਸਟਰੀ ਦੇ ਵਿੱਚ ਹੈਗੇ, ਆਪਾਂ ਵਧੀਆ ਤੋਂ ਵਧੀਆ ਕੋਈ ਨਵਾਂ ਚੀਜ਼ ਲੈ ਕੇ ਆਉਂਦੇ ਰਵਾਂਗੇ ਤੇ ਇਹ ਇੰਡਸਟਰੀ ਵਿੱਚ ਉਹੀ ਕੰਮ ਕਰਨੇ ਜੋ ਜੈਨੂਅਨ ਤਰੀਕੇ ਨਾਲ। ਤੁਸੀਂ ਦੇਖਦੇ ਹੋਗੇ ਕਾਫੀ ਬੱਚਿਆਂ ਨਾਲ ਫਰਾਡ ਹੁੰਦਾ, ਕਿਸੇ ਦੇ ਲੱਖਾਂ ਰੁਪਏ ਖਰਾਬ ਹੋਏ ਹੁੰਦੇ, ਕਿਸੇ ਦਾ ਟਾਈਮ ਖਰਾਬ ਹੋਇਆ ਹੁੰਦਾ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਇਸ ਇੱਕ ਸਾਲ ਦੇ ਵਿੱਚ ਵਿੱਚ ਬਟਾਲੇ ਦਾ ਸਾਰਾ ਸਿਨੈਰੀਓ ਚੇਂਜ ਕੀਤਾ ਜਾਵੇ, 2 ਕੁ ਸਾਲ ਦੇ ਵਿੱਚ ਜ਼ਿਲ੍ਹੇ ਦਾ ਚੇਂਜ ਕੀਤਾ ਜਾਵੇ ਤੇ 5 ਕੁ ਸਾਲ ਦੇ ਵਿੱਚ ਪੂਰੇ ਪੰਜਾਬ ਲੈਵਲ ਤੇ ਆਪਾਂ ਇੱਕ ਨੰਬਰ 'ਚ ਸਾਰਾ ਇਹ ਚੀਜ਼ ਨੂੰ ਪ੍ਰਮੋਟ ਕਰਾਂਗੇ ਮਤਲਬ।
ਸੋ ਲਾਸਟ ਦੇ ਵਿੱਚ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ, ਉਹਦੇ ਬਾਰੇ ਵੀ ਦਰਸ਼ਕਾਂ ਨੂੰ ਦੱਸ ਦੇਣਾ, ਉਹ ਵੀ ਬੜੇ ਉਤਾਵਲੇ ਨੇ, ਕਿਉਂਕਿ ਉਹਨਾਂ ਨੂੰ ਦੱਸ ਦੋਗੇ, ਤੁਹਾਡੇ ਕਹਿਣ ਦੇ ਉੱਤੇ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਕਿੰਨਾ ਟਾਈਮਿੰਗ ਹੈ ਤੇ ਕੌਣ ਕੌਣ ਉੱਥੇ ਪਹੁੰਚ ਰਿਹਾ।
ਜੀ, ਬਹੁਤ ਘੱਟ ਟਾਈਮ ਰਹਿ ਗਿਆ ਇਸ ਸ਼ੋਅ ਦੇ ਵਿੱਚ। ਸੋ ਇਸ ਸ਼ੋਅ ਦੇ ਵਿੱਚ ਬਹੁਤ ਸਾਰੇ ਕਾਲਜ, ਯੂਨੀਵਰਸਿਟੀਆਂ ਪਰਫਾਰਮ ਕਰਨਗੇ। ਹਿਡਨ ਟੈਲੈਂਟ ਲਾਈਕ ਗਿੱਧਾ, ਭੰਗੜਾ, ਸਿੰਗਿੰਗ, ਸੋਲੋ ਡਾਂਸ, ਉਹ ਸਾਰੀਆਂ ਚੀਜ਼ਾਂ ਦੀ ਪਰਫਾਰਮੈਂਸ ਹੋਏਗੀ। ਇਹਨਾਂ ਪਰਫਾਰਮੈਂਸ ਦੇ ਨਾਲ ਨਾਲ ਪੰਜਾਬੀ ਇੰਡਸਟਰੀ ਦੇ ਜਿਹੜੇ ਫੇਮਸ ਸਿੰਗਰ ਨੇ, ਬਾਗੀ ਛਿੰਦੇਵਾਲਾ ਜੀ, ਉਹ ਪਰਫਾਰਮ ਕਰਨਗੇ। ਸੋ ਸਾਰੀਆਂ ਇਹਨਾਂ ਚੀਜ਼ਾਂ ਦਾ ਤੁਸੀਂ ਬੈਨੀਫਿਟ, ਆਨੰਦ ਮਾਣ ਸਕਦੇ ਹੋ। ਸੋ ਅਗਰ ਤੁਸੀਂ ਟਿਕਟ ਵਗੈਰਾ ਬੁੱਕ ਕਰਨੀ, ਫ੍ਰੀ ਆਫ ਕੋਸਟ ਸਾਡੀ ਟਿਕਟ ਆ, ਕੋਈ ਪੇਡ ਟਿਕਟ ਨਹੀਂ ਹੈਗੀ। ਜਸਟ ਇੱਕ ਸਿੰਪਲ ਜਿਹਾ ਫਾਰਮੈਟ ਤਿਆਰ ਕੀਤਾ ਕਿ ਸਾਡਾ ਇੰਸਟਾਗ੍ਰਾਮ ਦਾ ਪੇਜ ਫੋਲੋ ਕੀਤਾ ਹੋਵੇ ਅਤੇ ਕੋਈ ਵੀ ਸਾਡੀ ਰੀਲ 10 ਜਣਿਆਂ ਨੂੰ ਸ਼ੇਅਰ ਕਰਕੇ ਸਾਡੇ ਜਿਹੜੇ WhatsApp number ਆਪਾਂ ਜਾਰੀ ਕੀਤੇ ਆ, ਉਹਨਾਂ ਤੇ ਸ਼ੇਅਰ ਕਰੋ ਤੇ ਆਪਣੀ ਫ੍ਰੀ ਆਫ ਕੋਸਟ ਜਿਹੜੀ ਟਿਕਟ ਉਹ ਤੁਸੀਂ ਹਾਸਲ ਕਰੋ ਤੇ ਜਰੂਰ ਵਿਜ਼ਿਟ ਕਰੋ 13 ਅਕਤੂਬਰ ਨੂੰ। ਸੋ ਕਾਫੀ ਸਾਰੀਆਂ ਬੁਕਿੰਗ ਹੋ ਚੁੱਕੀਆਂ ਨੇ, ਸੋ ਲਿਮਟਿਡ ਸੀਟ ਨੇ ਤੇ ਲਿਮਟਿਡ ਟਾਈਮ ਆ ਜੀ। ਜਰੂਰ ਵਿਜ਼ਿਟ ਕਰੋ 13 ਅਕਤੂਬਰ ਨੂੰ, ਦਿਨ ਐਤਵਾਰ।
ਸੋ ਗੱਲਬਾਤ ਕੀਤੀ ਹੈ ਜੀ ਮਾਝੇ ਵਾਲਾ ਭਾਊ ਬਾਗੀ ਪੁੱਤ ਸ਼ਿੰਦੇ ਦਾ, ਉਹ ਵੀ ਪਹੁੰਚ ਰਿਹਾ ਹੈ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਪਲੀਜ਼ ਆਪਣੀ ਬੁਕਿੰਗ ਕਰਾ ਕੇ ਆਪਣੀ ਸੀਟ ਦੇ ਉੱਤੇ ਆਣ ਕੇ ਤੇ ਆਨੰਦ ਮਾਣੋ। ਆਪਾਂ ਇੱਥੇ ਜਿਹੜੇ ਕਲਾਇੰਟ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ।
ਗੁਰਲਾਲ ਸਿੰਘ।
ਗੁਰਲਾਲ ਜੀ, ਤੁਸੀਂ ਵੀ ਫਿਰ ਵੀਡੀਓ ਦੇਖ ਕੇ ਆਏ ਹੋ, ਕਿਉਂਕਿ ਕੰਮ ਬੜਾ ਵਧੀਆ, ਵੀਜ਼ੇ ਤੇ ਵੀਜ਼ੇ ਲਾਈ ਜਾਂਦੇ ਵੀਰ ਹੋਰੀ। ਕਿੱਦਾਂ ਲੱਗਦਾ, ਤੁਸੀਂ ਵੀ ਫਿਰ ਇੱਥੇ ਆਏ ਹੋ?
ਵੀਜ਼ਾ ਆਪਾਂ ਹੀ ਲਵਾਇਆ ਜੀ ਹੁਣ।
ਅੱਛਾ।
ਹਾਂਜੀ।
ਵੀਜ਼ਾ ਲੱਗ ਗਿਆ ਤੁਹਾਡਾ?
ਨਹੀਂ, ਹੋਣਾ ਹੈ ਜੀ।
ਆਉਣਾ ਹੈ?
ਹਾਂਜੀ।
ਕਹਿਣ ਦਾ ਮਤਲਬ ਲੱਗ ਹੀ ਗਿਆ ਫਿਰ।
ਹਾਂਜੀ, ਲੱਗ ਗਿਆ।
ਕਿੱਦਾਂ ਦਾ ਕੰਮ ਲੱਗਦਾ ਵੀਰ ਹੋਣਾਂ ਦਾ? ਕੰਮ ਬਹੁਤ ਵਧੀਆ ਹੈ, ਇੱਕ ਨੰਬਰ 'ਚ ਕੰਮ ਕਰਦੇ ਨੇ ਤੇ ਪ੍ਰਮਾਤਮਾ ਦੀ ਕਿਤੇ ਨਾ ਕਿਤੇ ਕਿਰਪਾ ਹੈ। ਕੀ ਕਹਿਣਾ ਚਾਹੁੰਦੇ ਵੀਰ ਹੋਣਾਂ ਬਾਰੇ?
ਕੰਮ ਬੜਾ ਵਧੀਆ, ਇੱਕ ਨੰਬਰ ਦਾ ਕੰਮ ਹੈ ਸਾਰਾ ਇਹਨਾਂ ਦਾ।
ਜੀ।
ਵਧੀਆ ਤਰ੍ਹਾਂ ਫੈਮਿਲੀ ਨਾਲ ਕਰਦੇ ਆ ਇਦਾਂ ਮਤਲਬ ਹਾਂਜੀ, ਪਰਿਵਾਰ ਨਾਲ ਕਰਦੇ ਆ।
ਪਰਿਵਾਰ। ਜੀ।
ਤੇ
ਸੋ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦਰਸ਼ਕ ਦੇਖਦੇ ਪਏ ਨੇ, ਤੁਸੀਂ ਵੀ ਵੀਜ਼ਾ ਲਵਾਇਆ, ਤੁਹਾਡਾ ਵੀ ਆ ਜਾਣਾ, ਪ੍ਰਮਾਤਮਾ ਦੀ ਕਿਰਪਾ ਹੋ ਗਈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇੱਥੇ ਵਿਜ਼ਿਟ ਕਰਨ ਤੇ ਇੱਥੇ ਆਣ ਕੇ ਵੀਜ਼ਾ ਲਵਾਉਣ ਆਪਣਾ?
ਹਾਂਜੀ, ਵੱਧ ਤੋਂ ਵੱਧ ਲੋਕ ਇੱਥੇ ਵਿਜ਼ਿਟ ਕਰਨ ਆਣ ਕੇ ਵੀਜ਼ਾ ਲਵਾਉਣ।
ਜੀ।
ਬੜੇ ਵਧੀਆ ਇਹਨਾਂ ਦੇ ਵੀਜ਼ਾ ਲਵਾਉਂਦੇ ਆ।
ਸੋ ਗੱਲਬਾਤ ਕਰਾਂਗੇ, ਪਰਿਵਾਰ ਇੱਥੇ ਪਹੁੰਚਿਆ ਹੈ, ਉਹਨਾਂ ਨੂੰ ਸਰਪ੍ਰਾਈਜ਼ ਦਿੱਤਾ ਹੈ, ਉਹਨਾਂ ਦੇ ਬੇਟੇ ਦਾ ਜਿਹੜਾ ਹੈ ਵੀਜ਼ਾ ਆ ਗਿਆ। ਆਪਾਂ ਗੱਲਬਾਤ ਵੀ ਕਰਾਂਗੇ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਪਰਿਵਾਰ ਜਿਹੜਾ ਹੈ ਪੂਰਾ ਖੁਸ਼ ਹੈ ਕਿ ਬੱਚੇ ਦਾ ਜਿਹੜਾ ਵੀਜ਼ਾ ਆ ਗਿਆ ਤੇ ਬੱਚਾ ਵੀ ਕਿਤੇ ਨਾ ਕਿਤੇ ਬਾਹਰ ਜਾਏਗਾ ਤੇ ਸਾਡਾ ਨਾਮ ਰੋਸ਼ਨ ਕਰੇਗਾ। ਤੇ ਆਪਾਂ ਗੱਲਬਾਤ ਵੀ ਕਰਾਂਗੇ, ਕਿਤੇ ਨਾ ਕਿਤੇ ਭਾਵੁਕ ਵੀ ਹੋ ਗਿਆ ਪਰਿਵਾਰ, ਕਿ ਭਾਵੁਕ ਹੋ ਗਿਆ ਕਿ ਬੱਚੇ ਦਾ ਛੇਤੀ ਨਾਲ ਛੇਤੀ ਵੀਜ਼ਾ ਕਿਤੇ ਨਾ ਕਿਤੇ ਨਿਕਲ ਆਇਆ। ਸੋ ਇੱਕ ਨੰਬਰ ਦੇ ਵਿੱਚ ਕੰਮ ਕਰਦੇ ਨੇ ਤੇ ਵੀਜ਼ੇ ਤੇ ਵੀਜ਼ੇ ਲਵਾਈ ਜਾਂਦੇ ਨੇ। ਆਪਾਂ ਗੱਲਬਾਤ ਕਰਾਂਗੇ ਪਹਿਲੇ ਉਹਨਾਂ ਦੇ ਫਾਦਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਕਿੱਦਾਂ ਲੱਗਦਾ ਕਿ ਬੜੇ ਖੁਸ਼ੀ ਦੇ ਆਂਸੂ ਜਿਹੜੇ ਆ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਾ।
ਸੋ ਕਿੰਨੇ ਬੇਟੇ ਤੁਹਾਡੇ?
ਇੱਕ ਹੀ।
ਕਿਰਪਾ ਹੋ ਗਈ ਪ੍ਰਮਾਤਮਾ ਦੀ ਫਿਰ?
ਕਿਰਪਾ ਹੋ ਗਈ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦਰਸ਼ਕ ਦੇਖਦੇ ਪਏ ਨੇ?
ਹਾਂ ਤਾਂ ਪਤਾ ਨਹੀਂ ਹੈ ਤੇ ਅਸੀਂ ਸਾਈਨ ਕਰਨੇ ਫਾਰਮ ਤੇ, ਅਸੀਂ ਤਾਂ ਕਰਕੇ ਆਏ।
ਸੋ ਫਿਰ ਖੁਸ਼ੀ ਅੱਜ?
ਸਰਪ੍ਰਾਈਜ਼ ਦਿੱਤਾ ਨਾ।
ਸੋ ਕਿੱਦਾਂ ਦੇਖਦੇ ਹੋ ਕਿ ਬੜੀ ਛੇਤੀ ਵੀਜ਼ਾ ਆ ਗਿਆ, ਪ੍ਰਮਾਤਮਾ ਦੀ ਕਿਤੇ ਨਾ ਕਿਤੇ ਕਿਰਪਾ ਹੋ ਗਈ?
ਬਹੁਤ ਛੇਤੀ ਆਇਆ ਵੀਜ਼ਾ, 15-20 ਦਿਨ ਦੇ ਵਿੱਚ ਵੀਜ਼ਾ ਆ ਗਿਆ।
ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਜਿਹੜੇ ਇੱਥੇ ਆਉਣਾ ਚਾਹੁੰਦੇ?
ਵੀ ਸਾਰੇ ਜਾਣੇ ਇੱਥੇ ਆਓ, ਬਹੁਤ ਛੇਤੀ ਵੀਜ਼ਾ ਆਉਂਦਾ।
ਸੋ ਗੱਲਬਾਤ ਕਰਾਂਗੇ, ਜਿਹਦਾ ਬੇਟੇ ਦਾ ਵੀਜ਼ਾ ਆਇਆ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮੁਬਾਰਕਾਂ ਜੀ ਫਿਰ।
ਤੁਹਾਨੂੰ ਬਹੁਤ ਬਹੁਤ।
ਫਿਰ ਕਿੰਨਾ ਕੁ ਚਾਅ ਚੜਿਆ ਵੀਰ ਨੂੰ ਫਿਰ ਅੱਜ?
ਚਾਅ ਪੂਰਾ ਵੀ ਆ।
ਸਰਪ੍ਰਾਈਜ਼ ਦਿੱਤਾ ਉਹਨਾਂ ਨੇ ਤੁਹਾਨੂੰ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ?
ਬਹੁਤ ਵਧੀਆ ਲੱਗਾ, ਇਹਨਾਂ ਨੇ ਇੱਕਦਮ ਸਰਪ੍ਰਾਈਜ਼ ਦਿੱਤਾ ਸਾਨੂੰ ਵੀਜ਼ੇ ਦਾ।
ਜੀ।
ਤੇ ਹੋਰ ਵੀ ਸਟੂਡੈਂਟ ਨੂੰ ਕਰਦੇ ਆ ਅਪੀਲ ਕਿ ਇੱਥੇ ਆਓ, ਵੀਜ਼ਾ ਲਵਾਓ ਆਪਣਾ, ਕਿ ਬਾਹਰ ਜਾਣ ਦਾ ਸੁਪਨਾ ਪੂਰਾ ਕਰੋ ਉਹਨਾਂ ਦਾ।
ਜੀ। ਸੋ ਗੱਲਬਾਤ ਕਰਾਂਗੇ ਉਹਨਾਂ ਦੀ ਮਾਤਾ ਜੀ ਨਾਲ ਵੀ, ਉਹ ਵੀ ਕਿਤੇ ਨਾ ਕਿਤੇ ਭਾਵੁਕ ਨੇ। ਤਸਵੀਰ ਦਿਖਾ ਦਾਂਗੇ ਕਿ ਤੁਹਾਨੂੰ ਕਿ ਗੁਰਸਿੱਖ ਪਰਿਵਾਰ ਹੈ ਤੇ ਵੀਜ਼ਾ ਲੱਗਿਆ, ਅੱਜ ਵੀਜ਼ਾ ਲੱਗਿਆ, ਕਿਤੇ ਨਾ ਕਿਤੇ ਭਾਵੁਕ ਹੋ ਗਏ ਨੇ ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਤੇ ਉਹਨਾਂ ਨੂੰ ਸ਼ੁਕਰਾਨਾ ਕਰਦੇ ਪਏ ਨੇ ਹੱਥ ਜੋੜ ਕੇ ਵੀ ਸਾਡੇ ਬੱਚੇ ਦਾ ਵੀਜ਼ਾ ਕਿਤੇ ਨਾ ਕਿਤੇ ਲੱਗਿਆ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਹਰਜੀਤ ਕੌਰ।
ਉੱਧਰ ਦੇਖੋ।
ਹਾਂਜੀ।
ਸੋ ਕਿੱਦਾਂ ਲੱਗਦਾ ਜੀ ਬੇਟੇ ਦਾ ਵੀਜ਼ਾ ਲੱਗ ਗਿਆ?
ਬਹੁਤ ਵਧੀਆ ਲੱਗਿਆ। ਮਤਲਬ ਥੋੜੇ ਦਿਨਾਂ ਦੇ ਵਿੱਚ, 15-20 ਦੇ ਦਿਨਾਂ ਦੇ ਵਿੱਚ ਵਿੱਚ ਬੇਟੇ ਦਾ ਵੀਜ਼ਾ ਆ ਗਿਆ। ਅਸੀਂ ਤੇ ਸ਼ੁਕਰ ਕਰਦੇ ਪਰਮਾਤਮਾ ਦਾ, ਬਹੁਤ ਬਹੁਤ ਸ਼ੁਕਰ ਕਰਦੇ ਹਾਂ ਬਾਬਾ ਜੀ ਦਾ।
ਕਿਤੇ ਨਾ ਕਿਤੇ ਭਾਵੁਕ ਹੋ ਗਏ।
ਹਾਂਜੀ, ਖੁਸ਼ੀ ਇੰਨੀ ਹੋ ਗਈ ਆ, ਇਹਨਾਂ ਨੇ ਸਰਪ੍ਰਾਈਜ਼ ਦਿੱਤਾ ਸਾਨੂੰ। ਹਾਂਜੀ।
ਸੋ ਕੀ ਕਹਿਣਾ ਚਾਹੁੰਦੇ ਹੋ ਫਿਰ ਕਿ ਜਿਹੜੇ ਹੋਰ ਵੀ ਬੱਚਿਆਂ ਨਾਲ ਵੀਜ਼ੇ ਲਵਾਉਣੇ ਚਾਹੁੰਦੇ ਨੇ?
ਹਾਂਜੀ, ਇਹ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਆਓ, ਇਹਨਾਂ ਨਾਲ ਕੰਟੈਕਟ ਕਰੋ, ਇਹ ਫੈਮਿਲੀ ਵਾਂਗੂ ਕਰਦੇ ਆ ਸਾਰਾ ਕੁਝ ਵੀ, ਮਤਲਬ ਗੱਲਬਾਤ ਸੁਣਦੇ ਆ ਜੋ ਵੀ ਕਰਦੇ ਆ, ਤੇ ਵਧੀਆ ਇਹਨਾਂ ਦਾ ਕੰਮ ਬਹੁਤ ਵਧੀਆ। ਸਾਡਾ 15-20 ਦਿਨਾਂ ਚ ਬੇਟੇ ਦਾ ਵੀਜ਼ਾ ਆ ਗਿਆ।